ਪਰਮ ਸਤਿਕਾਰਯੋਗ ਗੁਰੂ ਸਵਾਰੇ, ਗੁਰੂ ਰੂਪ, ਗੁਰੂ ਖਾਲਸਾ ਜੀ, ਸਭ ਤੋਂ ਪਹਿਲਾਂ ਕਰੋ ਰਸਨਾ ਪਵਿੱਤਰ, ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪੁਰਸ਼ੋਤਮ ਸਿੰਘ ਫੱਗੂ ਵਾਲਾ, ਭਵਾਨੀਗੜ੍ਹ ਦਾ ਜਿਹੜਾ ਮੁੱਖ ਹਸਪੀਟਲ ਹੈ, ਉਹਦੇ SMO ਸਾਹਿਬ ਦੇ ਮੈਂ ਦਫ਼ਤਰ ਮੂਹਰੇ ਬੈਠਾ, ਜਿਹਨੂੰ ਜਿੰਦਾ ਲੱਗਿਆ ਹੋਇਆ ਹੈ। ਡਾਕਟਰ ਸਾਹਿਬ ਕਿੱਥੇ ਨੇ? ਇਹ ਭਗਵੰਤ ਮਾਨ ਦੱਸ ਸਕਦਾ ਹੈ, ਇਹ ਉਹ ਲੋਕ ਦੱਸ ਸਕਦੇ ਨੇ ਜਿਨ੍ਹਾਂ ਨੇ ਇਹਨਾਂ ਦੀ ਕਿਤੇ ਡਿਊਟੀ ਲਾਈ ਹੈ। ਲੇਕਿਨ ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗਾ, ਇੰਨੀ ਇੰਨੀ ਹੱਦ ਦਰਜੇ ਦੀ ਗਰਮੀ ਦੇ ਵਿੱਚ ਮੇਰੀਆਂ ਸਤਿਕਾਰਯੋਗ ਮਾਤਾਵਾਂ, ਮੇਰੀਆਂ ਸਤਿਕਾਰਯੋਗ ਭੈਣਾਂ, ਕਿੰਨੇ ਲੋਕ ਨੇ ਜਿਹੜੇ ਕਿੰਨੇ ਲੋਕ ਨੇ ਜਿਹੜੇ ਅੱਜ ਉਡੀਕ ਕਰ ਰਹੇ ਨੇ? ਕਿਹਦੀ ਉਡੀਕ ਕਰ ਰਹੇ ਨੇ? ਭਵਾਨੀਗੜ੍ਹ ਹਸਪਤਾਲ ਦੇ ਵਿੱਚ ਵੀ ਕੋਈ ਡਾਕਟਰ ਹੋਊਗਾ। ਲੇਕਿਨ ਮੇਰਾ ਸਿਰ ਝੁਕਦਾ ਹੈ ਡਾਕਟਰ ਵਿਕਰਮਜੀਤ ਜੀ ਦਾ, ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੀ ਡਿਊਟੀ ਇੱਕੋ ਹੀ ਡਾਕਟਰ ਇੱਕੋ ਹੀ ਡਾਕਟਰ ਸਰਦਾਰ ਵਿਕਰਮਜੀਤ ਸਿੰਘ ਉਹ ਨਿਭਾ ਰਹੇ ਨੇ। ਮੇਰਾ ਸਿਰ ਝੁਕਦਾ ਹੈ ਉਹ ਸੱਜਣ ਦੇ ਅੱਗੇ, ਕਿਉਂਕਿ ਡਾਕਟਰ ਦੂਜਾ ਰੱਬ ਹੋਇਆ ਕਰਦੇ ਨੇ ਭਰਾਵੋ, ਡਾਕਟਰ ਦੂਜਾ ਰੱਬ ਹੋਇਆ ਕਰਦੇ ਨੇ। ਲੇਕਿਨ ਇੱਥੇ ਅੱਜ ਇਹ ਹਸਪਤਾਲ ਦੇ ਵਿੱਚ ਉਹ ਦੂਜਾ ਰੱਬ ਹੈ ਜਿਹੜਾ ਕੱਲਾ ਡਾਕਟਰ ਬਿਕਰਮਜੀਤ ਸਿੰਘ ਹੈ। ਉਹੀ ਆਪਰੇਟ ਕਰਦਾ, ਉਹੀ ਆਪਰੇਸ਼ਨ ਕਰਦਾ ਤੇ ਉਹੀ ਸਾਰੇ ਜਿੰਨੀਆਂ ਲੋਕਾਂ ਦੀ ਲਾਈਨ ਲੱਗੀ ਹੈ, ਇਹਨੇ ਲੋਕਾਂ ਨੂੰ ਸਾਰਿਆਂ ਨੂੰ ਉਹ ਡੀਲ ਕਰਦਾ, ਸਾਰਿਆਂ ਨੂੰ ਮੈਡੀਸਨ ਲਿਖਦਾ। ਮੈਂ ਪੁੱਛਣਾ ਚਾਹੁੰਦਾ ਇੱਥੋਂ ਦੇ ਤਬਦੀਲੀ ਕਰਨ ਵਾਲੇ ਲੋਕਾਂ ਨੂੰ, ਇੱਥੋਂ ਦੇ ਤਬਦੀਲੀ ਦੇ ਦਾਅਵੇ ਕਰਨ ਵਾਲੇ ਲੋਕਾਂ ਨੂੰ, ਇੱਥੋਂ ਦੇ ਹੈਲਥ ਮਿਨਿਸਟਰ ਨੂੰ ਮੈਂ ਪੁੱਛਣਾ ਚਾਹੁੰਦਾ, ਮੇਰੀ ਬਹੁਤ ਹੀ ਸਤਿਕਾਰਯੋਗ ਭੈਣ ਨਰਿੰਦਰ ਕੌਰ ਭਰਾ ਜੀ ਨੂੰ, ਕੀ ਉਹ ਸੁਣਵਾਈ ਹੈ ਕਦੇ ਹਸਪੀਟਲ ਦੇ ਵਿੱਚ? ਕੀ ਉਹਦੇ ਕਦੇ ਸਾਡੇ ਭਵਾਨੀਗੜ੍ਹ ਦੇ ਹਸਪਤਾਲ ਦਾ ਹਾਲ ਦੇਖਿਆ? ਮੇਰਾ ਗਿਲਾ ਨਹੀਂ ਕਿਸੇ ਨਾਲ, ਮੇਰੀ ਨਾਰਾਜ਼ਗੀ ਨਹੀਂ ਕਿਸੇ ਨਾਲ। ਵੋਟਾਂ ਪਾਈਆਂ ਨੇ ਲੋਕਾਂ ਨੇ ਤੁਹਾਨੂੰ ਤਬਦੀਲੀ ਦੇ ਲਈ, ਆਹ ਸੁਧਾਰ ਕਰਨ ਦੇ ਲਈ। ਆਹ ਸੁਧਾਰ ਅੱਜ ਮੂੰਹ ਬੋਲਦਾ ਹੈ। ਦੋ ਵਜੇ ਹਸਪਤਾਲ 'ਚ ਡਿਊਟੀ ਹੈ ਸਰਦਾਰ ਬਿਕਰਮਜੀਤ ਸਿੰਘ ਜੀ ਦੀ, ਦੋ ਵਜੇ ਤੋਂ ਬਾਅਦ ਉਹਨੇ ਵੀ ਆਰਾਮ ਕਰਨਾ ਇਸ ਨਾਲ। ਉਹ ਵੀ ਇਨਸਾਨ ਹੈ, ਤੜਕੇ ਤੋਂ ਲੈ ਕੇ ਆਥਣ ਤੱਕ ਮਰੀਜ਼ਾਂ ਨੂੰ ਦੇਖ ਰਿਹਾ ਹੈ, ਤੜਕੇ ਤੋਂ ਲੈ ਕੇ ਆਥਣ ਤੱਕ ਆਪਰੇਸ਼ਨ ਦੀ ਡਿਊਟੀ ਕਰ ਰਿਹਾ ਹੈ। ਲੇਕਿਨ ਮੈਂ ਪੁੱਛਣਾ ਚਾਹੁੰਦਾ ਵਿਹਲੜ ਲਾਣੇ ਨੂੰ, ਜਿਹੜਾ ਵਿਹਲੜ ਲਾਣਾ ਰੋਟੀਆਂ ਖਾ ਕੇ ਢਿੱਡ ਤੇ ਹੱਥ ਫੇਰ ਕੇ ਸਰਕਾਰ ਦੀ ਕਾਰਗੁਜ਼ਾਰੀ ਤੇ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ, ਤੂੰ ਮੈਨੂੰ ਪਤਾ ਲੱਗਿਆ ਕਿ ਤੂੰ ਸੰਗਰੂਰ ਚ ਆਇਆ, ਤੈਨੂੰ ਤੈਨੂੰ ਕੀ ਲੋੜ ਹੈ? ਤੂੰ ਤਾਂ ਕਹਿੰਦਾ ਸੀ ਇੱਥੇ ਹੂ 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 ਕਰਦੇ ਫਿਰਦੇ ਨੇ ਇੱਥੇ ਲੋਕ ਡਾਕਟਰ।
ਸੀਐਮ ਦੇ ਮਗਰ ਫਿਰਦੇ ਨੇ, ਇੱਥੇ ਲੋਕ ਫਿਰਦੇ ਨੇ ਹੋਰ ਗੱਲਾਂ ਦੇ ਮਗਰ। ਲੇਕਿਨ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਕੋਲੋਂ ਕਿ ਜਿਹੜੇ ਆ ਲੋਕ ਨੇ ਗਰੀਬ, ਜੇ ਇਹਨਾਂ ਦੇ ਵਿੱਚੋਂ ਕਿਸੇ ਗਰੀਬ ਦੀ ਕਿਸੇ ਦੀ ਮੌਤ ਹੋ ਗਈ, ਅਟੈਕ ਹੋ ਗਿਆ ਇਸ ਹੱਦ ਦਰਜੇ ਦੀ ਗਰਮੀ ਦੇ ਵਿੱਚ, ਤਾਂ ਕੌਣ ਜ਼ਿੰਮੇਵਾਰ ਹੋਊਗਾ? ਉਹਦੇ ਲਈ ਕੌਣ ਜ਼ਿੰਮੇਵਾਰ ਹੋਊਗਾ? ਆ ਗਿਣਤੀ ਮਾਰ ਦਿਓ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਉਹ ਦਿਖਾ ਦੇਵੇ ਕਿ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਵਾਨੀਗੜ੍ਹ ਦੇ ਵਿੱਚ ਹਸਪੀਟਲ ਦੇ ਵਿੱਚ ਅੱਜ ਅੱਜ ਜਿਹੜੇ ਡਾਕਟਰਾਂ ਨੂੰ ਉਡੀਕ ਰਹੇ ਨੇ ਮਰੀਜ਼ ਨੇ ਜਿਹੜੇ। ਮੇਰੀਆਂ ਭੈਣਾਂ, ਮੈਂ ਵੀ ਕਿਸੇ ਮਾਂ ਨੇ ਜੰਮਿਆ, ਮੇਰੀਆਂ ਭੈਣਾਂ ਗਰਭਵਤੀ ਅੱਜ ਲਾਈਨਾਂ 'ਚ ਲੱਗੀਆਂ ਖੜੀਆਂ ਨੇ। ਓਏ ਸ਼ਰਮ ਕਰ, ਸ਼ਰਮ ਕਰ, ਉਹ ਮੁੱਖ ਮੰਤਰੀ ਆ ਜਾ, ਤੂੰ ਸ਼ਰਮ ਕਰ। ਹੱਦ ਲਾਤੀ ਤਾਂ ਹੱਦ ਲਾਤੀ। ਅੱਜ ਉਹ ਧੀਆਂ ਸਾਡੀਆਂ, ਜਿਹੜੀਆਂ ਧੀਆਂ ਇੱਥੇ ਦਵਾਈ ਲੈਣ ਦੇ ਲਈ ਜਾਂਦੀਆਂ ਨੇ, ਅੱਜ ਉਹ ਧੀਆਂ ਦੋ ਵਜੇ ਤੱਕ ਲਾਈਨ 'ਚ ਖੜਨਗੀਆਂ। ਲੇਕਿਨ ਡਾਕਟਰ ਬਿਕਰਮਜੀਤ ਸਿੰਘ ਰੂਹਾਨੀ ਸ਼ਖਸੀਅਤ ਹੈ ਸਾਡੇ ਹਸਪਤਾਲ ਦੇ ਲਈ, ਲੇਕਿਨ ਦੋ ਵਜੇ ਤੋਂ ਬਾਅਦ ਤਾਂ ਉਹਨੇ ਵੀ ਆਰਾਮ ਕਰਨਾ ਹੈ। ਦੋ ਵਜੇ ਬਾਅਦ ਤਾਂ ਉਹਨੇ ਵੀ ਆਰਾਮ ਕਰਨਾ ਆਪਣੀ ਡਿਊਟੀ ਕਰਨ ਤੋਂ ਬਾਅਦ। ਉਹ ਸ਼ਰਮ ਕਰੋ ਦੇਸ਼ ਦੇ ਹਾਕਮੋ, ਸ਼ਰਮ ਕਰੋ, ਤਰਸ ਕਰੋ ਦੇਸ਼ ਦੀ, ਅੱਜ ਦੇਸ਼ ਦੀ ਜਨਤਾ ਦੇ ਉੱਤੇ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਲੋਕ ਸ਼ੇਅਰ ਕਰੋ ਤਾਂ ਕਿ ਇਹ ਅਖੌਤੀ, ਇਹ ਅਖੌਤੀ ਕਹਾਂਗਾ ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਭਗਤ ਸਿੰਘ ਨਕਲੀ ਭਗਤ ਸਿੰਘ ਦੇਸ਼ ਨੂੰ ਰਾਹ ਨਹੀਂ ਪਾ ਰਿਹਾ, ਪੰਜਾਬ ਨੂੰ ਰਾਹ ਨਹੀਂ ਪਾ ਰਿਹਾ। ਸੋ ਮੇਰੀ ਗੁਜ਼ਾਰਿਸ਼ ਹੈ ਵੀ ਜਿੱਥੇ ਵੀ ਕਿਤੇ ਜਾਂਦਾ ਹੈ, ਭਗਵੰਤ ਮਾਨ ਨੂੰ ਪੁੱਛੋ ਕਿ ਭਵਾਨੀਗੜ੍ਹ ਦੇ ਹਸਪਤਾਲ ਦਾ ਕੀ ਹਾਲ ਹੈ। ਭਵਾਨੀਗੜ੍ਹ ਦੇ ਹਸਪਤਾਲ ਦੇ ਵਿੱਚ SMO ਦਫ਼ਤਰ ਨੂੰ ਜਿੰਦਾ ਲੱਗਿਆ ਹੈ, ਆਹ ਜਿੰਦਾ ਲੱਗਿਆ, ਜਿੰਦਾ ਲੱਗਿਆ ਓਪੀਡੀ ਨੂੰ, ਉਹ ਓਪੀਡੀ ਨੂੰ ਜਿੰਦਾ ਲੱਗਿਆ। ਮੈਂ ਕੈਮਰਾ ਨੂੰ ਕਹਾਂਗਾ, ਓਪੀਡੀ ਨੂੰ ਜਿੰਦਾ ਲੱਗਿਆ ਹੋਇਆ ਹੈ। ਇਹ ਡਾਕਟਰ ਕੋਲ ਕਿਹਦੇ ਕੋਲੇ ਜਾਵੇਗਾ ਜਨਤਾ? ਜਿਹੜੀ ਜਨਤਾ ਖੜੀ ਹੈ, ਇਹ ਜਨਤਾ ਨੇ ਵੋਟਾਂ ਪਾਈਆਂ ਨੇ, ਤੁਹਾਨੂੰ ਤੁਹਾਨੂੰ ਨਹੀਂ ਪਾਈਆਂ, ਕਿਸੇ ਹੋਰ ਨੂੰ ਪਾਈਆਂ ਹੋਣਗੀਆਂ। ਸੋ ਮੇਰੀ ਗੁਜ਼ਾਰਿਸ਼ ਹੈ, ਮੇਰੀ ਗੁਜ਼ਾਰਿਸ਼ ਹੈ ਕਿ ਲੋਕੋ ਇੱਕੋ ਹੋ ਜਾਓ। ਇਹ ਸਾਰੀਆਂ ਪਾਰਟੀਆਂ ਲੁਟੇਰੀਆਂ ਨੇ, ਇਹ ਸਾਰੇ ਲੋਕ ਲੁਟੇਰੇ ਨੇ, ਇਹ ਸਾਡਾ ਖੂਨ ਦੇ ਪਿਆਸੇ ਨੇ। ਅਸੀਂ ਖੂਨ ਦੇ ਪਿਆਸੇ ਨਹੀਂ ਰਹਿਣਾ, ਅਸੀਂ ਇਹਨਾਂ ਦੇ ਤੋਂ ਗਲਾਵੇਂ 'ਚ ਹੱਥ ਪਾਉਣਾ ਹੈ। ਇੱਕ ਦਿਨ ਅੱਕੀ ਹੋਈ, ਅਸੀਂ ਕਹਿੰਦੇ ਹੁੰਦੇ ਸੀ ਸਟੂਡੈਂਟ ਲਾਈਫ ਦੇ ਵਿੱਚ, ਗਲ ਪੈ ਜਾਣ ਜੇ ਅੱਕੇ ਲੋਕ ਤਾਂ ਬੰਬ ਬੰਦੂਕਾਂ ਸਕਣ ਨਾ ਰੋਕ। ਅੱਜ ਤੇਰੀ ਪੁਲਿਸ ਤੇਰੇ ਸਹਾਰੇ ਨਹੀਂ ਹੈਗੀ, ਅੱਜ ਤੇਰੀ ਫੋਰਸ ਤੇਰੇ ਸਹਾਰੇ ਨਹੀਂ ਹੈਗੀ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਕਿਰਪਾ ਕਰਿਓ ਕਿ ਦੇਖਿਓ ਕਿਤੇ, ਮੈਂ ਇੱਕ ਵਾਰਨਿੰਗ ਦਿੰਦਾ ਹੈਲਥ ਡਿਪਾਰਟਮੈਂਟ ਨੂੰ ਕਿ ਡਾਕਟਰ ਸਾਹਿਬ ਇੱਕੋ ਹੀ ਸਾਡੇ ਇਲਾਕੇ ਦੇ ਲਈ ਦੇਵਤਾ, ਇੱਕੋ ਹੀ ਇਲਾਕੇ ਦੇ ਲਈ ਦੇਵਤਾ ਨੇ। ਦੇਖਿਓ ਕਿਤੇ ਇਹਦਾ ਨੁਕਸਾਨ ਕਰ ਦਿਓ। ਜੇ ਇਹਦਾ ਨੁਕਸਾਨ ਕਰਤਾ ਤਾਂ ਬਰਦਾਸ਼ਤ ਨਹੀਂ ਕਰਾਂਗੇ। ਦੇਖਿਓ, ਇਹ ਸਾਡੇ ਲਈ ਇੱਥੇ ਵਰਦਾਨ ਨੇ। ਇਹਨਾਂ ਦੀ ਡਿਊਟੀ ਪੱਕੇ ਤੌਰ ਤੇ ਇਹਨਾਂ ਦੇ ਨਾਲ ਤੇ ਆ ਜਿੰਦੇ ਲੱਗੇ ਹੋਏ ਲੋਕ ਨੇ ਜਿਹੜੇ ਇੱਥੇ ਹਾਜ਼ਰ ਹੋਣ। ਇਹ ਜਿੰਦਾ ਲੱਗੇ ਹੋਏ ਲੋਕ ਨੇ ਜਿਹੜੇ, ਇਹ ਹਾਜ਼ਰ ਹੋਣ। ਡਾਕਟਰ ਕਿੱਥੇ ਨੇ? ਮੇਰਾ ਬਾਰ-ਬਾਰ ਸਵਾਲ ਆ, ਡਾਕਟਰ ਕਿੱਥੇ ਨੇ? ਇੱਕ ਡਾਕਟਰ ਤੋਂ ਬਿਨਾ ਡਾਕਟਰ ਕਿੱਥੇ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।